ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੇ ਬਾਣੀ ਭਗਤ ਤਰਲੋਚਨ ਜੀ ਕੀ। ਨਰੈਣ ਨਿੰਦਸ ਕਾਇ ਭੂਲੀ ਗਵਾਰੀ, ਦੁਕ੍ਰਿਤੁ ਸੁਕ੍ਰਿਤੁ ਥਾਰੋ ਕਰਮ ਰੀ। ਰਹਾਉ। ਸੰਕਰਾ ਮਸਤਕ ਬਸਤਾ ਸੁਰਸਰੀ ਇਸ਼ਨਾਨ ਰੇ, ਕੁਲ ਜਨ ਮਧੇ ਮਿਲੇ ਸਾਰੰਗ ਪਾਨ ਰੇ। ਕਰਮ ਕਰ ਕਲੰਕ ਮਫੀਟਸ ਰੀ, ਵਿਸ਼ਵ ਕਾ ਦੀਪਕ ਸੁਆਮੀ ਤਾਚੇ ਰੇ ਸਵਾਰਥੀ। ਪੰਖੀ ਰਹੇ ਗੁਰੜ ਤਾਚੇ ਵਾਧਵਾ, ਕਰਮ ਕਰ ਅਰੁਣ ਪਿੰਗਲਾ ਰੀ। ਅਨੇਕ ਪਾਤਕ ਹਰਤਾ ਤ੍ਰਿਪਣ ਨਾਥ ਰੀ, ਤੀਰਥ ਤੀਰਥ ਭ੍ਰਮਤਾ ਲਹਿ ਨਾ ਪਾਪ ਰੀ। ਕਰਮ ਕਰ ਕਪਾਲ ਮਫੀਟਸ ਰੀ, ਅੰਮ੍ਰਿਤ ਸਸੀਆ ਧੇਨ ਲక్ష్ਮੀ ਕਲਪੱਤਰ, ਸਿਖੀ ਸੁਨਾਗਰ ਨਦੀ ਚ ਨਾਥ। ਕਰਮ ਕਰ ਖਾਰ ਮਫੀਟਸ ਰੀ, ਦਾਦੀ ਲੈ ਲੰਕਾ ਗੜ ਅਪੜ ਲੈ ਰਾਵਣ ਬਣ, ਸੀਲ ਬਿਸਲ ਆਨ ਤਖੀਲੇ ਹਰੀ। ਕਰਮ ਕਰ ਕਸੌਟੀ ਮਫੀਟਸ ਰੀ, ਪੂਰਬਲੋ ਕਿਰਤ ਕਰਮ ਨਾ ਮਿਟੇ, ਰੀ ਕਰ ਗਹਿਣ ਤਾਚੇ ਮੋਹ ਜਪੇ ਲੈ ਰਾਮੇ ਚੇ ਨਾਮ, ਬਦਤ ਤਰਲੋਚਨ ਰਾਮ ਜੀ। ਪੂਰਬਲੇ ਕਿਰਤ ਕਰਮ ਨਾ ਮਿਟੇ, ਰੀ ਕਰ ਗਹਿਣ ਤਾਚੇ ਮੋਹੇ ਜਪੇ ਲੈ ਰਾਮ ਚੇ ਨਾਮ, ਬਦਤ ਤਰਲੋਚਨ ਰਾਮ ਜੀ। ਇਹ ਸ਼ਬਦ ਸਤਿਗੁਰੂ ਤਰਲੋਚਨ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 695 ਤੇ ਸੁਸ਼ੋਭਿਤ ਹੈ। ਸਤਿਗੁਰੂ ਜਿੱਥੇ ਆਪਣੀ ਜਿੰਦ ਨੂੰ ਸਮਝਾ ਰਹੇ ਹੈ, ਉੱਥੇ ਆਪਣੇ ਘਰ ਗ੍ਰਹਿਣੀ ਨੂੰ ਵੀ ਸਮਝਾ ਰਹੇ ਹੈ ਕਿ ਜੋ ਕਰਮ ਕੀਤਾ ਹੋਇਆ ਹੈ ਉਸ ਦੇ ਮੁਤਾਬਕ ਹੀ ਸਾਨੂੰ ਭੋਗਣਾ ਪੈਣਾ ਹੈ, ਕਿਉਂਕਿ ਕਰਮ ਜੋ ਹੈ ਕਿਸੇ ਪੂਜਾ ਦੇ ਨਾਲ, ਅਰਚਨਾ ਦੇ ਨਾਲ ਕੱਟ ਨਹੀਂ ਹੋ ਸਕਦਾ, ਇਹਨੂੰ ਭੋਗਣਾ ਪੈਣਾ।
ਸੋ ਉਹ ਸਮਝਾ ਰਿਹਾ ਹੈ, ਨਾਰਾਇਣ ਨਿੰਦਸਿ ਕਾਇ ਭੂਲੀ ਗਵਾਰੀ, ਦੁਕ੍ਰਿਤੁ ਸੁਕ੍ਰਿਤੁ ਥਾਰੋ ਕਰਮੁ ਰੀ। ਕਹਿੰਦੇ ਜੋ ਵੀ ਚੰਗਾ ਤੇ ਮੰਦਾ ਕਰਮ ਹੈ, ਇਹ ਤੇਰਾ ਆਪਣਾ ਕੀਤਾ ਹੋਇਆ ਹੈ, ਪਰ ਤੂੰ ਪਰਮਾਤਮਾ ਨੂੰ ਕਿਉਂ ਮਾੜਾ ਕਹਿ ਰਹੀ ਹੈ? ਉਸ ਨੂੰ ਕਿਉਂ ਭੁੱਲ ਰਹੀ ਹੈ? ਉਸ ਦੇ ਸਿਮਰਨ ਨੂੰ ਕਿਉਂ ਛੱਡ ਰਹੀ ਹੈ? ਦੁੱਖ ਸੁੱਖ ਤਾਂ ਤੇਰੇ ਕਰਮਾਂ ਦਾ ਹੈ। ਜੋ ਤੂੰ ਪੂਰਬਲੇ ਜਨਮ 'ਚ ਕੀਤਾ, ਉਹ ਤੈਨੂੰ ਭੁਗਤਣਾ ਪੈਣਾ। ਹੇ ਮੇਰੀ ਜਿੰਦੇ, ਤੂੰ ਪਰਮਾਤਮਾ ਨੂੰ ਨਾ ਛੱਡ, ਪਰਮਾਤਮਾ ਨੂੰ ਭੁੱਲ ਨਾ। ਜੇਕਰ ਤੂੰ ਭੁੱਲ ਜਾਵੇਂਗੀ ਤਾਂ ਤੈਨੂੰ ਫਿਰ ਜਨਮ ਮਰਨ ਦੇ ਚੱਕਰ 'ਚ ਪੈਣਾ ਪੈਣਾ, ਕਿਉਂਕਿ ਜਿੰਨੀ ਦੇਰ ਤੱਕ ਉਸ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਮਰ ਨਹੀਂ ਸਕਦੇ। ਜਦੋਂ ਉਹਦੀ ਕਿਰਪਾ ਹੋ ਗਈ ਤੇ ਫਿਰ ਤ੍ਰਿਸ਼ਨਾ ਜਿਹੜੀ ਆਸਾ ਮਨਸ਼ਾ ਤ੍ਰਿਸ਼ਨਾ ਸਭ ਖਤਮ ਹੋ ਜਾਂਦੀ ਹੈ। ਕਰਮ ਜੋ ਹੈ ਉਹਨੂੰ ਭੁਗਤਣਾ ਪੈਣਾ। ਦੱਦੇ ਦੋਸ਼ ਨ ਦੇਹੁ ਕਰਤੇ, ਦੋਸ਼ ਕਰਮਾ ਆਪਣਿਆ, ਜੋ ਤੈਂ ਕੀਆ ਸੋ ਤੈਂ ਪਾਇਆ, ਦੋਸ਼ ਨ ਦੀਜੇ ਅਵਰ ਜਨਾ। ਜੋ ਵੀ ਕੀਤਾ ਬੰਦੇ ਨੇ ਉਹਨੂੰ ਭੁਗਤਣਾ ਪੈਣਾ। ਸੋ ਉਦਾਹਰਨ ਦੇ ਕੇ ਸਤਿਗੁਰੂ ਸਮਝਾ ਰਹੇ ਹੈ, ਸੰਕਰਾ ਮਸਤਕ ਬਸਤਾ ਸੁਰਸਰੀ ਇਸ਼ਨਾਨ ਰੇ, ਕੁਲ ਜਨ ਮਧੇ ਮਿਲਿਓ ਸਾਰੰਗ ਪਾਨ ਰੇ। ਕਹਿੰਦੇ ਚੰਦਰਮਾ ਜੋ ਹੈ ਉਹ ਸ਼ਿਵ ਦੇ ਮੱਥੇ ਤੇ ਹੈ, ਔਰ ਜਿਹੜੀ ਗੰਗਾ ਹੈ ਉਹਦੇ ਵਿੱਚ ਹਰ ਸਮੇਂ ਚੰਦਰਮਾ ਜੋ ਮੱਥੇ ਤੇ ਹੈ ਇਸ਼ਨਾਨ ਕਰ ਰਿਹਾ ਹੈ। ਕੁਲ ਜਨ ਮਧੇ ਮਿਲੋ ਸਾਰੰਗ ਪਾਨ ਰੇ। ਹਰ ਸਮੇਂ ਜਿਹੜਾ ਵਿਸ਼ਨੂੰ ਹੈ ਉਹ ਉਹਦੀ ਕੁੱਲ ਦੇ ਵਿੱਚੋਂ ਹੈ, ਕਿਉਂਕਿ ਵਿਸ਼ਨੂੰ ਨੇ ਜਦੋਂ ਮਾੜਾ ਕਰਮ ਕੀਤਾ ਤੇ ਗੌਤਮ ਰਿਖੀ ਨੇ ਸਰਾਪ ਦੇ ਦਿੱਤਾ। ਉਹ ਸਰਾਪ ਦੇ ਕਰਕੇ ਚੰਦਰਮਾ ਤੇ ਦਾਗ ਲੱਗਾ ਹੋਇਆ ਜਿਹੜਾ ਮਿਟ ਨਹੀਂ ਰਿਹਾ। ਸੰਕਰਾ ਮਲ ਮਸਤਕ ਮਸਤਾ, ਮੱਥੇ ਤੇ ਕਹਿੰਦੇ ਬਸ ਰਿਹਾ ਚੰਦਰਮਾ, ਔਰ ਜਟਾਂ ਚੋਂ ਗੰਗਾ ਚੱਲ ਰਹੀ ਹੈ। ਕੁਲ ਜਨ ਮਧੇ ਮਿਲੋ ਸਾਰੰਗ ਪਾਨ ਰੇ। ਵਿਸ਼ਨੂੰ ਕਹਿੰਦੇ ਜਿਹੜਾ ਧਨੁਖਧਾਰੀ ਹੈ ਉਹਦੀ ਕੁੱਲ ਦੇ ਵਿੱਚੋਂ ਹੈ। ਕਰਮ ਕਰ ਕਲੰਕ ਮਫਿਟਸਰੀ, ਪਰ ਉਹ ਕਲੰਕ ਜਿਹੜਾ ਚੰਦਰਮਾ ਦਾ ਖਤਮ ਨਹੀਂ ਹੋ ਰਿਹਾ। ਹੇ ਜਿੰਦੇ, ਕਰਮ ਜੋ ਹੈ ਤੇਰਾ ਦੁਕ੍ਰਿਤ ਸੁਕ੍ਰਿਤ ਤੇਰੇ ਕਰਮਾਂ ਦਾ ਹੈ, ਇਹ ਤੈਨੂੰ ਭੁਗਤਣਾ ਪੈਣਾ, ਪਰ ਤੂੰ ਪਰਮਾਤਮਾ ਦੀ ਨਿੰਦਿਆ ਕਿਉਂ ਕਰਦੀ ਹੈ? ਵਿਸ਼ਵ ਕਾ ਦੀਪਕ ਸੁਆਮੀ ਤਾਚੇ ਰੇ ਸਵਾਰਥੀ, ਪੰਖੀ ਰਹੇ ਗਰੜ ਤਾਚੇ ਬਾਧਵਾ, ਕਰਮ ਕਰ ਅਰੁਣ ਪਿੰਗਲਾ ਰੀ। ਕਹਿੰਦੇ ਜਿਹੜਾ ਦੁਨੀਆ ਸਾਰੀ ਨੂੰ ਚਾਨਣ ਦੇ ਰਿਹਾ ਸੂਰਜ, ਉਹਦਾ ਜਿਹੜਾ ਰਥਵਾਹੀ ਹੈ ਅਰੁਣ, ਉਹ ਸੂਰਜ ਦਾ ਰਥਵਾਹੀ ਹੈ ਤੇ ਜਿਹੜਾ ਪੰਛੀਆਂ ਦਾ ਰਾਜਾ ਹੈ ਗਰੜ, ਉਸ ਦਾ ਵੱਡਾ ਭਰਾ ਹੈ। ਪਰ ਅਰੁਣ ਪਿੰਗਲਾ ਹੈ, ਉਹਦਾ ਪਿੰਗਲਪੁਣਾ ਘੱਟ ਨਹੀਂ ਹੋ ਰਿਹਾ। ਕਿਉਂ? ਕਿਉਂਕਿ ਕਰਮ ਜੋ ਕੀਤਾ ਮਾੜਾ, ਉਹ ਭੁਗਤਣਾ ਪੈਣਾ। ਅਨੇਕ ਪਾਤਕ ਹਰਤਾ ਤ੍ਰੈ ਭਵਨ ਨਾਥ ਰੀ, ਤੀਰਥ ਤੀਰਥ ਭ੍ਰਮਤਾ ਲਹੇ ਨਾ ਪਾਰ ਰੀ। ਕਹਿੰਦੇ ਅਨੇਕਾਂ ਪਾਪ ਕਰਨ ਵਾਲਾ, ਅਨੇਕਾਂ ਪਾਪ ਕੱਟਣ ਵਾਲਾ ਤ੍ਰੈ ਭਵਨ ਨਾਥ ਰੀ। ਸ਼ਿਵ ਕਹਿੰਦੇ ਲੋਕਾਂ ਦੇ ਪਾਪ ਹਰਨ ਵਾਲਾ, ਪਾਪਾਂ ਦਾ ਨਾਸ਼ ਕਰਨ ਵਾਲਾ। ਪਰ ਜਦੋਂ ਬ੍ਰਹਮਾ ਆਪਣੀ ਬੇਟੀ ਤੇ ਮੋਹਿਤ ਹੋ ਗਿਆ ਤੇ ਉਸਨੇ ਪੰਜਵਾਂ ਆਪਣਾ ਮੂੰਹ ਉੱਪਰ ਨੂੰ ਕੱਢਿਆ ਤੇ ਸ਼ਿਵ ਨੇ ਉਹਦਾ ਵੱਧ ਕਰ ਦਿੱਤਾ। ਉਹਦੀ ਖੋਪਰੀ ਜਿਹੜੀ ਲੱਥ ਕੇ ਸ਼ਿਵ ਦੇ ਹੱਥ ਤੇ ਜੁੜ ਗਈ, ਜਿਹੜੀ ਕਿ ਲੱਥ ਨਹੀਂ ਸੀ ਰਹੀ। ਲੋਕਾਂ ਦੇ ਪਾਪ ਕੱਟਣ ਵਾਲੇ ਦੀ, ਜਿਹੜਾ ਲੋਕਾਂ ਦਾ ਪਾਪ ਹਰਤਾ ਹੈ, ਉਹਨੇ ਜਦੋਂ ਵੱਧ ਕੀਤਾ, ਕਹਿੰਦੇ ਤੀਰਥ ਤੀਰਥ ਭ੍ਰਮਤਾ ਲਹੇ ਨਾ ਪਾਰ ਰੀ। ਸਤਿਗੁਰ ਤਰਲੋਚਨ ਕਹਿ ਰਹੇ ਹੈ ਕਿ ਉਹ ਤੀਰਥਾਂ ਉੱਤੇ ਘੁੰਮਦਾ ਰਿਹਾ ਕਿ ਮੇਰੇ ਕੋਲੋਂ ਇਹ ਕਲੰਕ ਲੱਗ ਗਿਆ, ਮੇਰੇ ਹੱਥ ਤੇ ਖੋਪਰੀ ਚੰਬੜ ਗਈ ਹੈ ਬ੍ਰਹਮਾ ਦੀ, ਬ੍ਰਹਮਾ ਦਾ ਵੱਧ ਕੀਤਾ ਮੈਂ। ਕਰਮ ਕਰ ਕਪਾਲ ਮਫਿਟਸ ਰੀ। ਪਰ ਉਸ ਨੂੰ ਜਾ ਕੇ ਕਪਾਲ ਮੋਚਨ ਦੇ ਵਿੱਚ ਉਹਦੇ ਹੱਥ ਤੋਂ ਉਹ ਖੋਪਰੀ ਲੱਥੀ। ਜਿਸ ਨੇ ਜਿਹੋ ਜਿਹਾ ਕਰਮ ਕੀਤਾ, ਉਹ ਭੁਗਤਣਾ ਪੈਣਾ। ਅੰਮ੍ਰਿਤ ਸਸੀਆ ਧੇਨ ਲక్ష్ਮੀ ਕਲਪੱਤਰ ਸਿਖਰ ਸੁਨਾਗਰ ਨਦੀ ਚ ਨਾਥ, ਕਰਮ ਕਰ ਖਾਰ ਮਫਿਟਸ ਰੀ। ਕਹਿੰਦੇ ਜਿਸ ਸਮੁੰਦਰ ਦੇ ਵਿੱਚੋਂ ਦੇਵਤਿਆਂ ਨੇ ਰਿੜਕ ਕੇ ਅੰਮ੍ਰਿਤ ਕੱਢਿਆ, ਚੰਦਰਮਾ ਨਿਕਲਿਆ, ਕਾਮਧੇਨੂ ਗਊ ਨਿਕਲੀ, ਲక్ష్ਮੀ ਨਿਕਲੀ, ਉਹ ਵ੍ਰਿਖ ਨਿਕਲਿਆ ਜਿਹਦੇ ਨਾਲ ਸਾਰਾ ਹੀ ਇੱਛਾਵਾਂ ਪੂਰੀਆਂ ਹੁੰਦੀਆਂ, ਉਹ ਧਨੰਤਰ ਵੈਦ ਨਿਕਲਿਆ ਜਿਹਦਾ ਕਹਿੰਦਾ ਸੀ ਮੇਰੀ ਦਵਾਈ ਨਾਲ ਸਾਰੇ ਦੁੱਖ ਕੱਟ ਹੁੰਦੇ। ਪਰ ਉਸੇ ਹੀ ਸਮੁੰਦਰ ਦਾ ਪਾਣੀ ਖਾਰਾ ਹੈ, ਇੰਨਾ ਕੁਛ ਅੰਮ੍ਰਿਤ ਹੋਣ ਦੇ ਬਾਵਜੂਦ ਵੀ ਉਹਦਾ ਖਾਰਾਪਨ ਕੱਟਿਆ ਨਹੀਂ ਗਿਆ। ਕਰਮ ਕਰ ਖਾਰ ਮਫਿਟਸ ਰੀ, ਕਰਮ ਕਰਨਾ ਪੈਣਾ, ਖਾਰ ਨੂੰ ਮਿਟਾਉਣ ਲਈ ਕਰਮ ਕਰਨਾ ਪੈਣਾ। ਦਾਦੀ ਲੈ ਲੰਕਾ ਗੜ ਉਪੇੜ ਲੈ ਰਾਵਣ ਬਣ, ਸੀਲ ਬਿਸਲ ਆਣ ਤਖੀਲੇ ਹਰੀ, ਕਰਮ ਕਰ ਕਸੌਟੀ ਮਫਿਟਸ ਰੀ। ਉਹੋ ਹੀ ਕਹਿੰਦੇ ਹਨੂਮਾਨ ਜਿਸ ਨੇ ਲੰਕਾ ਸਾੜ ਦਿੱਤੀ ਅਤੇ ਰਾਵਣ ਦੇ ਜਦੋਂ ਬਰਛੀ ਲੱਗੀ, ਉਹ ਮੂਰਛਿਤ ਹੋ ਗਿਆ। ਉਹ ਬੂਟੀ ਲੱਭ ਕੇ ਜੰਗਲ ਚੋਂ ਲਿਆ ਸਕਦਾ ਤੇ ਰਾਵਣ ਦਾ ਬਣ ਵੀ ਉਜਾੜ ਸਕਦਾ, ਬਾਗ ਵੀ ਉਜਾੜ ਦਿੱਤਾ, ਪਰ ਉਹਦੀ ਜਿਹੜੀ ਕਸੌਟੀ ਹੈ, ਉਹਦਾ ਜਿਹੜਾ ਕੱਪੜਾ ਕਸੌਟੀ ਦਾ ਉਹ ਓਨਾ ਹੀ ਰਿਹਾ, ਉਹ ਕੱਟਿਆ ਨਹੀਂ ਗਿਆ। ਕਰਮ ਕਰ ਕਸੌਟੀ ਮਫੀਟਸ ਰੀ, ਪੂਰਬਲੋ ਕਿਰਤ ਕਰਮ ਨਾ ਮਿਟੇ ਰੀ, ਘਰ ਗਹਿਣ ਤਾਚੇ ਮੋਹਿ। ਜਪਿਲੇ ਰਾਮ ਚੇ ਨਾਮ ਬਦਤ ਤਰਲੋਚਨ ਰਾਮ ਜੀ। ਜੋ ਪਿਛਲੇ ਕਰਮਾਂ ਦਾ ਕੀਤਾ ਹੋਇਆ ਕਰਮ ਹੈ, ਇਹ ਮਿਟਦਾ ਨਹੀਂ, ਇਹ ਭੋਗਣਾ ਪੈਣਾ। ਪਰ ਇਸ ਜਨਮ ਦੇ ਵਿੱਚ ਬੰਦੇ ਕੋਲ ਸੁਤੰਤਰਤਾ ਹੈ, ਉਹਨੂੰ ਬਦੀ ਕਰਨੀ ਹੈ, ਸੱਚ ਦੇ ਮਾਰਗ ਤੇ ਚੱਲਣਾ ਜਾਂ ਨੇਕੀਆਂ ਤੇ ਕਰਨੀਆਂ ਜਾਂ ਬਦੀਆਂ ਕਰਨੀਆਂ, ਇਹ ਉਸਦੇ ਹੱਥ ਵਸ ਹੈ। ਰੀ ਘਰ ਗਹਿਣ ਤਾਚੇ ਮੋਹਿ ਜਪੇ ਲੈ ਰਾਮ ਨਾਮ। ਹੇ ਮੇਰੀ ਜਿੰਦੇ, ਪਰਮਾਤਮਾ ਦਾ ਨਾਮ ਜਪ। ਔਰ ਜਿੱਥੇ ਜਿੰਦ ਨੂੰ ਸਮਝਾ ਰਹੇ ਹੈ, ਉੱਥੇ ਘਰ ਦੀ ਗ੍ਰਹਿਣੀ ਨੂੰ ਵੀ ਸਮਝਾ ਰਹੇ ਹੈ ਕਿ ਤੂੰ ਪਰਮਾਤਮਾ ਨੂੰ ਨਿੰਦ ਨਾ। ਜੇਕਰ ਸਾਡੇ ਔਲਾਦ ਨਹੀਂ ਵੀ ਹੋਈ ਤਾਂ ਉਹ ਤਾਂ ਉਹ ਜਾਣਦਾ, ਅਸੀਂ ਨਹੀਂ ਜਾਣ ਸਕਦੇ, ਸਾਨੂੰ ਕੁਛ ਨਹੀਂ ਪਤਾ, ਇਹ ਤਾਂ ਕਰਮਾਂ ਦੀ ਖੇਡ ਹੈ। ਬਦਤ ਤਰਲੋਚਨ ਰਾਮ ਜੀ, ਤਰਲੋਚਨ ਸਤਿਗੁਰੂ ਸਮਝਾ ਰਹੇ, ਕਹਿ ਰਹੇ ਕਿ ਉਸ ਪਰਮਾਤਮਾ ਦਾ ਸਿਮਰਨ ਕਰੀਏ। ਇਸ ਸ਼ਬਦ ਤੋਂ ਦੇਖਦੇ ਹੋਏ ਸਾਨੂੰ ਇਹ ਪਤਾ ਲੱਗਦਾ ਹੈ ਕਿ ਦੁੱਖ ਸੁੱਖ ਜਿਹੜੇ ਆਪਣੇ ਕਰਮਾਂ ਦੇ ਹੈ। ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਇਹ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ ਕਿ ਮੈਨੂੰ ਦੁੱਖ ਹੈ। ਜੇ ਕਹਿੰਦੇ ਦੋਸ਼ ਦੇਣਾ ਹੁੰਦਾ ਤੇ ਰਾਮਚੰਦਰ ਦਾ ਗੁਰੂ ਵਸ਼ਿਸ਼ਟ ਜਿਹੜਾ ਉਹ ਸੀਤਾ ਦੇ ਹਰਨ ਨੂੰ ਬਚਾ ਸਕਦਾ ਸੀ, ਬਚਾ ਲੈਂਦਾ, ਨਹੀਂ ਬਚਾ ਸਕਿਆ, ਹਰਨ ਹੋਣਾ ਪਿਆ। ਕਿਉਂਕਿ ਕਰਮ ਜਿਹੜਾ ਹੈ ਉਹਦੇ ਨਾਲ ਕੱਟਣਾ, ਕਈ ਕੁਛ ਹੋਣਾ। ਸੀਤਾ ਦਾ ਹਰਨ ਨਾ ਹੁੰਦਾ ਤੇ ਰਾਵਣ ਦਾ ਵੱਧ ਨਹੀਂ ਸੀ ਹੋਣਾ। ਔਰ ਸੀਤਾ ਤੋਂ ਪਹਿਲਾਂ ਜਦੋਂ ਰਾਮਚੰਦਰ ਜੀ ਨੂੰ ਬਨਵਾਸ ਮਿਲਦਾ, ਉਹ ਬਨਵਾਸ ਨਾ ਹੁੰਦਾ ਤਾਂ ਰਾਜਾ ਦਸ਼ਰਥ ਦੀ ਮੌਤ ਨਹੀਂ ਹੋਣੀ ਸੀ। ਇਸ ਕਰਕੇ ਜਿਹੜਾ ਭਾਣਾ ਹੈ ਉਹ ਮੰਨਣਾ ਪੈਂਦਾ, ਪਰ ਜਿੰਨੀ ਦੇਰ ਤੱਕ ਸਵਾਸਾਂ ਦੀ ਪੂੰਜੀ ਚੱਲਦੀ ਹੈ, ਇਹ ਸਭ ਤੋਂ ਉੱਤਮ ਦੇਹ ਹੈ, ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੱਗਣਾ ਚਾਹੀਦਾ, ਨਿੰਦਿਆ 'ਚ ਨਹੀਂ ਰਹਿਣਾ ਚਾਹੀਦਾ। ਜੇਕਰ ਪਰਮਾਤਮਾ ਦੀ ਨਿੰਦਿਆ ਕਰਾਂਗੇ ਕਿ ਸਾਨੂੰ ਦੁੱਖ ਮਿਲਿਆ, ਤਾਂ ਦੁੱਖ ਤਾਂ ਸਾਡੇ ਕੀਤੇ ਹੋਏ ਕਰਮਾਂ ਦਾ, ਉਹ ਤਾਂ ਬਹੁਤ ਦਿਆਲੂ ਹੈ। ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਹਿ ਕੀਜੀਏ। ਕਹਿੰਦੇ ਮੇਰੇ ਜਿੰਨਾ ਕੋਈ ਗਰੀਬ ਨਹੀਂ, ਕੰਗਾਲ ਨਹੀਂ, ਔਰ ਤੇਰੇ ਜਿੰਨਾ ਕੋਈ ਦਿਆਲੂ ਨਹੀਂ। ਜੇ ਉਹ ਦਿਆਲੂ ਹੈ ਤਾਂ ਸਭ ਲਈ ਦਿਆਲੂ ਹੈ, ਕਿਸੇ ਨਾਲ ਉਹ ਪਰਮਾਤਮਾ ਬਲ ਛਲ ਨਹੀਂ ਕਰਦਾ। ਕਰਮ ਬੰਦੇ ਦਾ ਆਪਣਾ ਕੀਤਾ ਹੋਇਆ। ਪਰ ਜੇਕਰ ਰਾਮਚੰਦਰ ਦਾ ਕਹੀਏ, ਉਹਨ ਵੀ ਬਾਲੀ ਦਾ ਵੱਧ ਜਿਹੜਾ ਧੋਖੇ ਨਾਲ ਕੀਤਾ।
ਔਰ ਜੇਕਰ ਕਹਿੰਦੇ ਕਰਮ ਕੱਟ ਹੁੰਦਾ ਤੇ ਕ੍ਰਿਸ਼ਨ ਜਦੋਂ ਲੱਤ ਤੇ ਲੱਤ ਰੱਖ ਕੇ ਬੈਠੇ ਆ ਕ੍ਰਿਸ਼ਨ ਮਹਾਰਾਜ ਜੀ, ਤਾਂ ਸ਼ਿਕਾਰੀ ਨੂੰ ਲੱਗਾ ਕਿ ਹਿਰਨ ਦੀ ਅੱਖ ਹੈ, ਕਿਉਂਕਿ ਉਹਨਾਂ ਦੇ ਪੈਰ 'ਚੋਂ ਚਮਕ ਆ ਰਹੀ ਸੀ। ਤੀਰ ਮਾਰਿਆ ਔਰ ਕ੍ਰਿਸ਼ਨ ਦਾ ਵੱਧ ਹੋ ਗਿਆ। ਇਸ ਕਰਕੇ ਕਰਮ ਜਿਹੜਾ ਕੱਟਿਆ ਨਹੀਂ ਜਾ ਸਕਦਾ, ਕਰਮ ਭੋਗਣਾ ਪੈਣਾ, ਪਰ ਪਰਮਾਤਮਾ ਨੂੰ ਨਹੀਂ ਇਹਦੇ ਵਿੱਚ ਦੋਸ਼ ਦੇਣਾ ਚਾਹੀਦਾ। ਇਸੇ ਤਰੀਕੇ ਦੇ ਨਾਲ ਰਾਜਾ ਹਰੀਸ਼ ਚੰਦਰ ਜੀ ਨੂੰ ਵਿਕਣਾ ਪਿਆ ਨੀਚੇ ਦੇ ਘਰ, ਕਰਮ ਨਹੀਂ ਕੱਟ ਹੋਇਆ। ਕ੍ਰਿਸ਼ਨ ਮਹਾਰਾਜ ਜੀ ਜਿਹੜੇ ਆਪ ਪਾਂਡਵਾਂ ਦੇ ਮਾਮਾ ਜੀ ਲੱਗਦੇ ਐ, ਲੇਕਿਨ ਉਹਨਾਂ ਦੀ ਵਿਪਤਾ ਨੂੰ ਘਟਾ ਨਹੀਂ ਸਕੇ। ਸੋ ਇਸ ਦੇ ਬਾਰੇ ਚ ਤਾਈਓ ਕਹਿ ਰਹੇ ਰਾਮਾਨੰਦ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰੂ ਰਾਮਾਨੰਦ ਜੀ ਕਹਿ ਰਹੇ, ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੋ ਕਾਟੋ ਭਰਮ। ਜਿਹੜਾ ਗੁਰੂ ਤੋਂ ਸਿੱਖਿਆ ਮਿਲਦੀ ਹੈ, ਉਸ ਸ਼ਬਦ ਦੇ ਨਾਲ ਸਾਰਾ ਭਰਮ ਕੱਟ ਹੋਣਾ। ਭਰਮ ਕੀ ਹੈ? ਕਿ ਅਸੀਂ ਦੁਨੀਆ ਨੂੰ ਸੱਚ ਸਮਝ ਕੇ ਬੈਠੇ ਹਾਂ। ਅਸੀਂ ਦੁਨੀਆ ਦੇ ਵਿੱਚ ਇਹ ਸਮਝ ਲਿਆ ਕਿ ਜੋ ਦਿਸ ਰਹੀ ਹੈ ਸੱਚ ਹੈ, ਲੇਕਿਨ ਇਹ ਝੂਠ ਹੈ, ਇਹ ਭਰਮ ਹੈ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਜਿਹੜਾ ਉਸ ਦੇ ਵਿੱਚ ਰਮ ਜਾਂਦਾ, ਉਸ ਨੂੰ ਇਹ ਪਤਾ ਲੱਗ ਜਾਂਦਾ ਕਿ ਜਦੋਂ ਇਹ ਦੁਨੀਆ ਤੋਂ ਜਾਣਾ ਹੈ, ਕਿਸੇ ਨੇ ਵੀ ਸਾਥ ਨਹੀਂ ਦੇਣਾ। ਇੱਕ ਖਿੰਨ ਦੇ ਵਿੱਚ ਸ਼ਬਦ ਛੱਡ ਕੇ ਬਹਿ ਜਾਂਦੇ ਹੈ, ਕੋਈ ਕੰਮ ਨਹੀਂ ਆਉਂਦਾ, ਸਭ ਪਿੱਛੇ ਹਟ ਜਾਂਦੇ ਹੈ। ਪਰ ਬੰਦੇ ਨੂੰ ਪਰਮਾਤਮਾ ਨੂੰ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਦੇਹੀ ਦੇ ਹੁੰਦੇ ਹੁੰਦੇ ਪਰਮਾਤਮਾ ਦਾ ਸਿਮਰਨ ਕਰਾਂਗੇ ਤਾਂ ਉਸ ਦੇ ਨਾਲ ਜੁੜ ਸਕਦੇ ਹਾਂ। ਕਿਉਂਕਿ ਦੇਹੀ ਤਾਂ ਕਿਸੇ ਕੰਮ ਹੀ ਨਹੀਂ ਆਉਣੀ ਮੁੜ ਕੇ। ਜਿੰਨੀ ਦੇਰ ਤੱਕ ਉਹਦੀ ਜੋਤ ਆ ਸਾਡੇ ਅੰਦਰ, ਉਨੀ ਦੇਰ ਤੱਕ ਹੀ ਚਾਨਣਾ ਹੈ। ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਕੇ ਚਾਨਣ ਸਭ ਮੈਂ ਚਾਨਣ ਹੋਏ। ਉਹਦੀ ਜੋਤ ਕਰਕੇ ਸਾਡੀ ਇਸ ਦੇਹ ਦੀ ਕਦਰ ਹੈ, ਹੱਥਾਂ ਦੀ, ਪੈਰਾਂ ਦੀ, ਜੋ ਅਸੀਂ ਬੋਲਦੇ ਹਾਂ। ਪਰ ਜਦੋਂ ਅਸੀਂ ਮਰ ਜਾਣਾ, ਜੋਤ ਨਿਕਲ ਜਾਣੀ ਹੈ, ਪੰਖੀ ਉੱਡ ਜਾਣਾ, ਕਿਉਂਕਿ ਇਹ ਪੰਖੀ ਜਿੰਨੀ ਦੇਰ ਤੱਕ ਅੰਦਰ ਹੈ, ਉਨੀ ਦੇਰ ਤੱਕ ਹੀ ਇਹ ਸਵਾਸਾਂ ਦੀ ਪੂੰਜੀ ਚੱਲ ਰਹੀ ਹੈ। ਇਸੇ ਕਰਕੇ ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਨਰ ਮਰੇ ਕਛ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ।
ਹੇ ਪ੍ਰਮਾਤਮਾ, ਮੈਨੂੰ ਕੀ ਪਤਾ ਮੈਂ ਕਿਹੜਾ ਕਰਮ ਕੀਤਾ ਹੋਇਆ, ਕਿਹਦੀ ਮੈਨੂੰ ਸਜ਼ਾ ਮਿਲ ਰਹੀ ਹੈ, ਪਰ ਤੂੰ ਹੀ ਕਿਰਪਾ ਕਰੇਂਗਾ ਤਾਂ ਕੱਟ ਹੋਣਾ, ਕਿਉਂਕਿ ਇਹ ਦੇਹ ਜਿਹੜੀ ਹੈ ਕਿਸੇ ਕੰਮ ਨਹੀਂ ਆਉਣੀ। ਹਾਲਾਂਕਿ ਜਦੋਂ ਪਸ਼ੂ ਮਰਦਾ ਹੈ, ਉਸ ਦਾ ਚਮੜਾ ਵੀ ਕੰਮ ਆਉਂਦਾ, ਉਹਦੀਆਂ ਹੱਡੀਆਂ ਵੀ ਕੰਮ ਆਉਂਦੀਆਂ, ਉਹਦੀ ਚਰਬੀ ਵੀ ਕੰਮ ਆਉਂਦੀ ਹੈ, ਪਰ ਬੰਦੇ ਦਾ ਕੁਝ ਵੀ ਕੰਮ ਨਹੀਂ ਆਉਂਦਾ। ਜੇਕਰ ਪਰਮਾਤਮਾ ਦਾ ਨਾਮ ਜਪ ਲਿਆ ਇਸ ਦੇਹੀ ਦੇ ਹੁੰਦੇ ਹੁੰਦੇ, ਕਿਉਂਕਿ ਇਸ ਨੇ ਤਾਂ ਮਿੱਟੀ ਬਣ ਜਾਣਾ, ਤਾਂ ਫਿਰ ਸਾਡਾ ਆਉਣ ਜਾਣ ਦਾ ਚੱਕਰ ਖਤਮ ਹੋ ਜਾਊਗਾ, ਨਹੀਂ ਤਾਂ ਸਾਨੂੰ ਜਮਾਂ ਦੇ ਬਸ ਪੈਣਾ ਪਊਗਾ। ਉਹਨੂੰ ਖਤਮ ਕਰਨ ਲਈ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੀਦਾ, ਉਹਨੂੰ ਨਿੰਦਣਾ ਨਹੀਂ ਚਾਹੀਦਾ। ਜੇਕਰ ਅਸੀਂ ਨਿੰਦਾਂਗੇ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ ਕਿ ਤੈਨੂੰ ਕੋਈ ਬਚਾ ਨਹੀਂ ਸਕਦਾ। ਫਿਰ ਨਿੰਦਕ ਸੋਧ ਸਾਧ ਵਿਚਾਰਿਆ, ਕਹਿ ਰਵਿਦਾਸ ਪਾਪੀ ਨਰਕ ਸਿਧਾਰਿਆ। ਜੇਕਰ ਉਸ ਪਰਮਾਤਮਾ ਦੇ ਸਿਮਰਨ ਕਰਨ ਵਾਲੇ ਦੀ ਅਸੀਂ ਨਿੰਦਿਆ ਕਰਦੇ ਹਾਂ, ਗੁਰਮੁਖ ਦੀ ਨਿੰਦਿਆ ਕਰਦੇ ਹਾਂ, ਤਾਂ ਸਾਨੂੰ ਕੋਈ ਵੀ ਨਰਕ ਤੋਂ ਬਚਾ ਨਹੀਂ ਸਕਦਾ। ਨਰਕ ਕੀ ਹੈ? ਕਿ ਅਸੀਂ ਦੁੱਖਾਂ ਦੇ ਵਿੱਚ ਪੈ ਜਾਂਦੇ ਹਾਂ। ਫਿਰ ਦੁੱਖ ਜਦੋਂ ਹੁੰਦਾ, ਅਸੀਂ ਜਿੰਨਾ ਮਰਜ਼ੀ ਬੁਲਾ ਲਈਏ, ਕੋਈ ਸਾਨੂੰ ਬਚਾ ਨਹੀਂ ਸਕਦਾ। ਕਰਮ ਕਰਕੇ ਹੀ ਅਸੀਂ ਉਸ ਪਰਮਾਤਮਾ ਨਾਲ ਰਲ ਸਕਦੇ ਹਾਂ, ਪਰ ਜਿਹੜਾ ਪੂਰਬਲਾ ਕਰਮ ਹੈ ਉਹ ਸਾਨੂੰ ਕੱਟਣਾ ਪੈਣਾ। ਔਰ ਭਗਤੀ ਲਹਿਰ ਨੇ ਉਸ ਵੇਲੇ ਦੇ ਜਿਹੜੇ ਧਰਮ ਦੇ ਠੇਕੇਦਾਰ ਹੈ, ਉਹਨਾਂ ਤੇ ਬਹੁਤ ਕਰਾਰੀ ਚੋਟ ਮਾਰੀ। ਇਸੇ ਕਰਕੇ ਪਹਿਲੇ ਪਾਤਸ਼ਾਹ ਕਹਿ ਰਹੇ ਹੈ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਬਾਵੇ ਜੀਆ ਘਾਏ, ਜੋਗੀ ਜੁਗਤ ਨ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਧਰਮ ਦੇ ਠੇਕੇਦਾਰ ਤਿੰਨੇ ਕਹਿੰਦੇ ਮੁਸਲਮਾਨ ਕਾਜੀ ਜਿਹੜਾ ਉਹ ਧਾਰਮਿਕ ਆਗੂ ਹੈ ਤੇ ਨਾਲ ਦੀ ਨਾਲ ਉਹਨੂੰ ਕਾਨੂੰਨ ਦੀ ਪਾਲਣਾ ਕਰਾਉਣੀ ਹੈ, ਲੇਕਿਨ ਰਿਸ਼ਵਤ ਲੈ ਕੇ ਕਾਨੂੰਨ ਦਾ ਝੂਠ ਬੋਲ ਰਿਹਾ, ਕਾਨੂੰਨ ਦਾ ਸਹਾਰਾ ਲੈ ਕੇ ਕਿ ਇੱਕ ਰਾਜੇ ਨੂੰ ਖੁਸ਼ ਕਰਨਾ ਚਾਹੁੰਦਾ ਔਰ ਦੂਸਰੇ ਨਾਲ ਧੱਕਾ ਕਰਾ ਰਿਹਾ ਸਿਰਫ ਪੈਸੇ ਦੇ ਕਰਕੇ। ਬ੍ਰਾਹਮਣ ਬਾਵੇ ਜੀਆ ਕਾਏ, ਕਹਿੰਦੇ ਜਿਹੜਾ ਪੰਡਤ ਹੈ ਇਹ ਤੀਰਥਾਂ ਤੇ ਨਹਾਉਂਦਾ ਫਿਰਦਾ, ਪਰ ਹਜ਼ਾਰਾਂ ਹੀ ਅਛੂਤ ਅਛੂਤ ਕਹਿ ਕੇ ਰੋਲਣ ਵਾਲੇ ਸ਼ੂਦਰਾਂ ਲੋਕਾਂ ਨੂੰ ਪੈਰਾਂ ਦੇ ਵਿੱਚ ਜੀਆ ਘਾਤ ਕਰਦਾ, ਪਰ ਤੀਰਥਾਂ ਤੇ ਨਹਾਉਣ ਨਾਲ ਕੀ ਹੋਊਗਾ? ਜੋਗੀ ਜਗਤ ਨਾ ਜਾਣੇ ਅੰਧ, ਜੋਗੀ ਨੂੰ ਕਹਿੰਦੇ ਜੁਗਤੀ ਨਹੀਂ ਆਈ ਜੀਣ ਦੀ ਕਿ ਦੁਨੀਆ ਤੇ ਕਿਵੇਂ ਜੀਣਾ ਹੈ।
ਤੀਨੇ ਉਜਾੜੇ ਕਾ ਬੰਦ। ਤਿੰਨੇ ਧਰਮ ਦੇ ਠੇਕੇਦਾਰ ਕਹਿੰਦੇ ਜਿਹੜੇ ਕੰਮਾਂ 'ਚ ਪਏ ਹੋਏ ਹੈ, ਉਹਦੇ ਨਾਲ ਜੀਵਨ ਜਿਹੜਾ ਹੈ ਉਹ ਨਰਕ ਦੇ ਵਿੱਚ ਪੈਣਾ, ਗਰਕ ਜਾਣਾ, ਕਿਉਂਕਿ ਝੂਠ ਬੋਲ ਰਹੇ ਹੈ ਲੋਕਾਂ ਦੇ ਨਾਲ। ਜੋਗੀ ਜਿਹੜਾ ਘਰ ਛੱਡ ਕੇ ਜੰਗਲ 'ਚ ਗਿਆ, ਪਰ ਮੁੜ ਕੇ ਪਰ ਧਨ ਦੇ ਉੱਤੇ ਫਿਰ ਮੋਹਿਤ ਹੁੰਦਾ ਹੈ, ਜੁਗਤ ਨਹੀਂ ਜਾਣਦਾ। ਸੋ ਇਸੇ ਕਰਕੇ ਉਹ ਕਹਿੰਦੇ ਹੈ ਪੰਜਵੇਂ ਪਾਤਸ਼ਾਹ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਬਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਸਤਿਗੁਰੂ ਸਮਝਾ ਰਹੇ ਪੰਜਵੇਂ ਪਾਤਸ਼ਾਹ, ਜਿਹੜੀਆਂ ਅੱਖਾਂ ਕਹਿੰਦੇ ਇਹ ਰੂਪ ਤੱਕ ਤੱਕ ਕੇ ਮਸਤ ਹੋਈਆਂ, ਉਸ ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਬੈਠੀਆਂ। ਜਿਹੜੇ ਕੰਨ ਹੈ ਇਹ ਪਰਾਈ ਨਿੰਦਿਆ ਸੁਣ ਸੁਣ ਕੇ ਬਹੁਤ ਖੁਸ਼ ਹੋ ਰਹੇ, ਪਰਮਾਤਮਾ ਦੇ ਨਾਮ ਤੋਂ ਸੁੱਤੇ ਪਏ, ਨਿੰਦਿਆ ਦੇ ਵਿੱਚ ਮਸਤ ਹੈ। ਰਸਨਾ ਸੋਈ ਲੋਭ ਮੀਠੇ ਸਾਦ, ਜਿਹੜੀ ਜੀਭ ਹੈ ਇਹ ਰਸਾਂ ਕਸਾਂ ਦੇ ਵਿੱਚ ਪਈ ਹੋਈ ਹੈ, ਮਿੱਠੇ ਕੌੜੇ ਸਵਾਦ ਦੇਖ ਰਹੀ ਹੈ, ਲੇਕਿਨ ਮਨ ਸੋਇਆ ਮਾਇਆ ਬਿਸਮਾਦ। ਔਰ ਜਿਹੜਾ ਮਨ ਹੈ ਉਹ ਇਸ ਮਾਇਆ ਦੁਨੀਆ ਦੇ ਵਿੱਚ ਮਸਤ ਹੋਇਆ, ਰਿਸ਼ਤੇ ਨਾਤਿਆਂ ਦੇ ਵਿੱਚ, ਪਦਾਰਥਾਂ ਦੇ ਵਿੱਚ ਉਹ ਅਚਰਜ ਹੋ ਰਿਹਾ ਕਿ ਆਪਣਾ ਜੀਵਨ ਜਿਹੜਾ ਬੇਕਾਰ ਜਾ ਰਿਹਾ। ਇਸ ਜੀਵਨ ਨੂੰ ਬਚਾਉਣ ਲਈ ਸਤਿਗੁਰੂ ਤਰਲੋਚਨ ਪਾਤਸ਼ਾਹ ਕਹਿ ਰਹੇ ਹੈ, ਪੂਰਬਲੋ ਕਿਰਤ ਕਰਮ ਨਾ ਮਿਟੇਰੀ, ਕਰ ਗਹਿਣ ਤਾਚੇ ਮੋਹਿ ਜਾਪੀ ਲੈ ਰਾਮ ਚੇ ਨਾਮ, ਬਦਤ ਤਰਲੋਚਨ ਰਾਮ ਜੀ। ਸਤਿਗੁਰੂ ਸਮਝਾ ਰਹੇ ਕਿ ਪੂਰਬਲੇ ਜਨਮਾਂ ਦਾ ਜਿਹੜਾ ਕਰਮ ਤੇਰਾ ਕੀਤਾ ਹੋਇਆ ਉਹ ਮਿਟਣਾ ਨਹੀਂ ਹੈ, ਉਹ ਤੈਨੂੰ ਭੋਗਣਾ ਪੈਣਾ, ਲੇਕਿਨ ਇਸ ਜਨਮ ਦੇ ਵਿੱਚ ਤੂੰ ਉਸ ਪਰਮਾਤਮਾ ਨੂੰ ਨਿੰਦ ਨਾ, ਉਹਦੀ ਸਿਫਤ ਸਲਾਹ ਕਰ, ਸਤਸੰਗ ਦੇ ਵਿੱਚ ਜਾ, ਤਾਂ ਕਿ ਤੈਨੂੰ ਉਸ ਸਤਸੰਗ ਦੇ ਵਿੱਚੋਂ ਜਾਗ ਲੱਗ ਕੇ ਤੇਰਾ ਮਨ ਜਿਹੜਾ ਅਡੋਲ ਅਵਸਥਾ 'ਚ ਜਾਵੇ, ਅਫਰ ਅਵਸਥਾ ਵਿੱਚ ਜਾਵੇ, ਜਿਸ ਦੇ ਨਾਲ ਤੂੰ ਉਸ ਪਰਮਾਤਮਾ ਦੇ ਨਾਲ ਮਿਲ ਜਾਵੇਂ। ਇਸੇ ਕਰਕੇ ਤੈਨੂੰ ਮਾਨਸ ਜਨਮ ਮਿਲਿਆ ਹੈ। ਇਸ ਮਾਨਸ ਜਨਮ ਨੂੰ ਜੂਹੇ 'ਚ ਨਾ ਹਾਰ, ਬਹੁਤ ਔਖਾ ਮਿਲਿਆ। ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਵੇਕੇ। ਇਹ ਜਿਹੜਾ ਮਾਨਸ ਜਨਮ ਤੈਨੂੰ ਮਿਲਿਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਬਿਰਥਾ ਜਾ ਰਿਹਾ, ਤੂੰ ਗਵਾ ਰਿਹਾ, ਅਗਿਆਨਤਾ ਵਿੱਚ ਗਵਾ ਰਿਹਾ।
ਰਾਜੇ ਇੰਦਰ ਸਮ ਸਰਬ ਗ੍ਰਹਿ ਆਸਨ, ਬਿਨ ਹਰ ਭਗਤ ਕਹਾਂ ਕੋ ਲੇਖੇ। ਕਹਿੰਦੇ ਚਾਹੇ ਤੈਨੂੰ ਇੰਦਰ ਦਾ ਸਿੰਘਾਸਨ ਮਿਲ ਜਵੇ, ਪਰ ਹਰੀ ਦੇ ਨਾਮ ਤੋਂ ਬਿਨਾਂ ਉਹ ਵੀ ਕਿਸੇ ਕੰਮ ਦਾ ਨਹੀਂ ਹੈ। ਸੋ ਐਡਾ ਪਰਮਾਤਮਾ ਦੇ ਸਿਮਰਨ ਦਾ ਗੁਣ ਹੈ, ਉਹਦੀ ਸਿਫਤ ਸਲਾਹ ਕਰਨ ਦੇ ਨਾਲ ਅਸੀਂ ਤਿੰਨ ਗੁਣਾ ਮਾਇਆ ਦੇ ਛੱਡ ਕੇ ਚੌਥੇ ਗੁਣ ਮੋਕਸ਼ ਨੂੰ ਅਸੀਂ ਪ੍ਰਾਪਤ ਕਰ ਸਕਦੇ ਹਾਂ, ਜੇਕਰ ਅਸੀਂ ਪਰਮਾਤਮਾ ਦਾ ਨਿੰਦਿਆ ਨਾ ਕਰਨ ਦੇ ਬਜਾਏ ਉਹਦੇ ਰਜਾ 'ਚ ਰਹੀਏ, ਹੁਕਮ 'ਚ ਰਹੀਏ। ਕਿਉਂਕਿ ਇਹ ਜਿਹੜਾ ਝੂਠ ਦਾ ਦੀਵਾਰ ਹੈ, ਇਹਨੂੰ ਤੋੜਨਾ ਹੈ। ਝੂਠ ਦੀ ਦੀਵਾਰ ਤਾਂਹੀਓ ਟੁੱਟਣੀ ਹੈ ਜਦੋਂ ਅਸੀਂ ਹੁਕਮ ਦੇ ਵਿੱਚ, ਰਜਾ ਦੇ ਵਿੱਚ ਚੱਲ ਜਾਵਾਂਗੇ। ਸੋ ਆਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਅਰਜ਼ੋਈ ਕਰੀਏ, ਜੋ ਸਤਿਗੁਰੂ ਤਰਲੋਚਨ ਜੀ ਸਮਝਾ ਰਹੇ ਹੈ। ਇਸ ਸ਼ਬਦ ਤੋਂ ਹੀ ਸਿੱਖਿਆ ਜਿਹੜੀ ਪਰਮਾਤਮਾ ਦੀ ਕਿਰਪਾ ਹੋਵੇ, ਮਨ 'ਚ ਬਸ ਜਾਵੇ ਅਤੇ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਪਾਪਾਂ ਨੂੰ, ਅਵਗੁਣਾਂ ਨੂੰ ਨਾ ਚਿਤਾਰਦੇ ਹੋਏ ਆਪਣੇ ਚਰਨਾਂ ਕਮਲਾਂ ਦੇ ਵਿੱਚ ਜੁੜਨ ਲਈ ਮਿਹਰ ਕਰਨ, ਤਾਂ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ ਅਤੇ ਅਜਿਹੇ ਸ਼ਬਦ ਜਿਹੜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹਨਾਂ ਦੀ ਸਿੱਖਿਆ ਦੇ ਨਾਲ ਇਹ ਮਨ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਹਟ ਕੇ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜ ਜਵੇ, ਸਤਸੰਗ ਮਿਲ ਜਵੇ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।